ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ। ਹੁਣ 3 ਦਾ ਟਾਈਮ ਹੋ ਰਿਹਾ ਏ। ਅਸੀਂ ਚੱਲੇ ਥੱਲੇ ਘੀਆ ਦੇਖਣ ਵੀ ਕੋਈ ਘੀਆ ਲੱਗ ਰਹੀ ਹੋਵੇ। ਊਂ ਤਾਂ ਇੱਕ ਤੋੜੀ ਵੀ ਪਈ ਆ, ਪਰ ਮੈਂ ਸੋਚਿਆ ਵੀ ਚੱਲ ਜੇ ਛੋਟੀ ਜਿਹੀ ਮਿਲ ਜੇ ਕੋਈ ਤਾਜ਼ੀ ਘੀਆ, ਕਿਉਂਕਿ ਅੱਜ ਘੀਆ ਛੋਲੇ ਦੀ ਕਈ ਦਿਨ ਹੋ ਗਏ ਨਾ ਘੀਆ ਛੋਲਿਆਂ ਦੀ ਦਾਲ ਪਾ ਕੇ ਨਹੀਂ ਘੀਆ ਬਣਾਈ ਹੈਗੀ। ਕਿਤੇ ਪੌੜੀ ਗਿਰ ਵੀ ਨਾ ਜਾਵੇ ਹੈ।
ਨਾ ਨਾ, ਇਹ ਨਹੀਂ ਕਰਦੀ ਹੈਗੀ, ਇੱਧਰਲੇ ਪਾਸੇ ਬਾਜਾ ਰੱਖੀ ਇਹ ਨਹੀਂ ਕਰਦੀ। ਬਾਜਾ
ਤਾਂ ਕਰਕੇ ਮੈਂ ਕਿਹਾ ਵੀ ਘੀਆ ਛੋਲਿਆਂ ਦੀ ਦਾਲ ਬਣਾਉਣੀ ਹੈ। ਹਾਏ, ਗਿਰ ਗਈ।
ਨਹੀਂ ਨਹੀਂ, ਜਲਦੀ ਮੈਂ ਕਹਿੰਦਾ ਕੁਝ ਨਹੀਂ ਹੁੰਦਾ ਹੈਗਾ।
ਡਰ ਲੱਗਦਾ ਕਿਉਂਕਿ ਨਾ ਘੋੜੀ ਉੱਪਰ ਪੱਖੇ ਦਾ ਕਨੈਕਸ਼ਨ ਲਾਇਆ ਤਾ, ਤਾਂ ਕਰਕੇ ਨਾ ਇਹ ਚੱਕ ਲਈ ਤੀ ਪੌੜੀ, ਉਹ ਪੌੜੀ ਚੱਕ ਲਈ ਤੀ, ਉੱਪਰ ਧਰਤੀ ਤੀ। ਇਸ ਕਰਕੇ ਫਿਰ ਦੁਬਾਰਾ ਥੱਲੇ ਰੱਖਣ ਨਾਲ ਨਾ ਥੋੜਾ ਜਿਹਾ ਬੈਲੈਂਸ ਜਿਹਾ ਵਿਗੜ ਜਾਂਦਾ, ਇੱਧਰ ਉੱਧਰ ਹੋ ਜਾਂਦੀਆਂ ਇਹਦੀਆਂ ਲੱਤਾਂ ਟੰਗਾਂ ਜਿਹੀਆਂ। ਅਸੀਂ ਘੀਆ ਦੇ ਵਿੱਚ ਵੜ ਗਏ ਬੇਲਾਂ 'ਚ। ਮੈਨੂੰ ਇਹਨਾਂ ਦਿਨਾਂ 'ਚ ਵੜਨੇ ਦੇ ਬਹੁਤ ਜ਼ਿਆਦਾ ਡਰ ਲੱਗਦਾ ਕਿਉਂਕਿ ਵੀ ਕੁਛ ਛੁਪਿਆ ਛਿਪਿਆ ਨਾ ਹੋਵੇ।
ਦੇਖੀ ਇੰਨਾ ਆ।
ਕਿੱਥੇ ਹੈ? ਮਿਲ ਗਈ। ਠੀਕ ਹੈ, ਬਹੁਤ ਆ, ਬਹੁਤ ਆ, ਕਿਉਂਕਿ ਵਿੱਚ ਦਾਲ ਪਾਉਣੀ ਹੈ ਨਾ।
ਸਰ ਜੂਗਾ।
ਘੀਆ ਤਾਂ ਖਾ ਕੇ ਰਾਜੀ ਹੈ ਨਹੀਂ ਕੋਈ ਵੀ, ਪਰ ਦਾਲ ਪਾ ਕੇ ਬਣਾਉਂਗੇ, ਚੱਲ ਖਾ ਲਾਂਗੇ ਸਾਰੇ, ਫਿਰ ਵੀ ਨਹੀਂ ਖਾਂਦੇ ਹੈਗੇ ਹਨਾ।
ਬਸ ਹੋਰ ਵੀ ਲੈ ਕੇ ਆਣਾ?
ਨਾ ਨਾ, ਬਹੁਤ ਹੈ, ਕਿਉਂਕਿ ਦਾਲ ਪਾ ਕੇ ਬਣਾਉਣੀ ਹੈ, ਕਾਫੀ ਬਣ ਜਾਣੀ।
ਚੱਲ।
ਘੀਆ ਤਾਂ ਇੱਕ ਮਿਲ ਗਈ, ਹੋਰ ਚਾਹੀਦੀ ਨਹੀਂ, ਪਰ ਮੈਂ ਫਿਰ ਵੀ ਦੇਖ ਰਹੀ ਹਾਂ ਵੀ ਕਈ ਵਾਰ ਨਾ ਬੇਲਾਂ 'ਚ ਕੋਈ ਛੋਟੀ ਮੋਟੀ ਆਪਾਂ ਲੁਕੀ ਵੀ ਹੁੰਦੀ ਹੈ, ਕਿਉਂਕਿ ਨਾ ਵਿੱਚੇ ਪੱਕ ਜਾਂਦੀ ਹੈ, ਫਿਰ ਬੇਲਾਂ 'ਚ ਦਿਖਦੀ ਨਹੀਂ, ਕਿਉਂਕਿ ਅੱਧਾ ਤਾਂ ਕੁਆੜ ਜੰਮਿਆ ਪਿਆ ਵਿੱਚ ਹਨਾ, ਅੱਧਾ ਗਿੱਲਾ ਪਿਆ ਵਿੱਚ, ਨਿਕਲੇ ਜਾਂਦੀ ਆ।
ਕਬਾੜ ਫਿਰ ਜੇ ਹੁਣ ਜੇ ਹੁਣ ਕਬਾੜ ਪੱਟਦੇ ਆ ਤਾਂ ਫਿਰ ਬੇਲਾਂ ਟੁੱਟ ਜਾਣਗੀਆਂ।
ਨਾ ਕਈ ਵਾਰ ਨਾ ਮਤਲਬ ਵੜਦੀ ਤਾਂ ਮੈਂ ਘੱਟੇ ਆ ਵੜਨ ਨੂੰ, ਮਤਲਬ ਵੀ ਤੁਹਾਨੂੰ ਦਿਖਾਉਣ ਲਈ ਸਬਜ਼ੀਆਂ ਭਾਜੀਆਂ ਕਿਵੇਂ ਹੋ ਰਹੀਆਂ, ਕਿਵੇਂ ਲੱਗ ਰਹੀਆਂ ਨਾ, ਕਿੰਨੀ ਕੁ ਲੱਗ ਗਈ, ਕਿੰਨੇ ਕੁ ਖਤਮ ਹੋ ਗਈਆਂ, ਉਹ ਦਿਖਾਉਣ ਵਾਸਤੇ ਬਸ ਵੀਡੀਓ ਕਰਕੇ ਥੋੜਾ ਬਹੁਤਾ ਕਰਨਾ ਪੈਂਦਾ। ਇਹ ਤੁਹਾਨੂੰ ਦਿਖਾਉਣ ਲਈ ਬਸ ਵੀ ਕਿੰਨੀ ਕੁ ਸਬਜ਼ੀਆਂ ਜਿਵੇਂ ਰਹਿ ਗਈਆਂ, ਬਚ ਗਈਆਂ ਹਨਾ, ਜੋ ਵੀ ਆ, ਵੀ ਕਿਹੜੀ ਸਬਜ਼ੀ ਲੱਗ ਰਹੀ ਹੈ, ਕਿਹੜੀ ਘੱਟ ਲੱਗ ਰਹੀ, ਕਿਹੜੀ ਵੱਧ, ਦਿਖਾਉਣ ਲਈ ਫਿਰ ਲੈ ਕੇ ਆ ਜਾਂਦੇ ਵੀ ਚੱਲ ਨਾਲੇ ਆਪ ਵੀ ਦੇਖ ਆਵਾਂਗੇ, ਨਾਲੇ ਤੁਹਾਨੂੰ ਵੀ ਦਿਖਾ ਲਿਆਵਾਂਗੇ।
ਹੂੰ। ਬਸ ਘੀਆ ਰਹਿ ਗਿਆ ਇੱਕ, ਕਰੇਲੇ ਰਹਿ ਗਏ ਇੱਕ, ਫਲੀਆਂ ਰਹਿ ਗਈਆਂ।
ਇੱਕ ਆ ਫਲੀਆਂ ਰਹਿ ਗਈਆਂ, ਫਲੀਆਂ ਬਹੁਤ ਘੱਟ ਗਏ ਖਾਣੇ ਤੇ ਘੀਆ ਵੀ
ਹੂੰ, ਕਰੇਲੇ ਤਾਂ ਵੀ ਘੱਟ ਗਏ, ਇੰਨੇ ਨਹੀਂ ਖਾਂਦੇ।
ਨਾ। ਹੁਣ ਇਹ ਸਬਜ਼ੀਆਂ ਜਿਹੜੀਆਂ ਲੱਗ ਰਹੀਆਂ ਨਾ, ਕੋਈ ਖਾਣ ਨੂੰ ਜੀ ਨਹੀਂ ਕਰ ਰਿਹਾ, ਪਰ ਜਦ ਖਤਮ ਹੋ ਜਾਣਗੀਆਂ ਫੇਰ ਮੰਗਣਗੇ ਨਾ
ਹੋਰ ਫੇਰ ਆਹੀ ਸਬਜ਼ੀਆਂ ਨੂੰ ਜੀ ਕਰੂਗਾ।
ਫਿਰ ਤਾਂ, ਕਿਉਂਕਿ ਮੁੱਲ ਮਿਲਣੀ ਹੋ ਗਿਆ। ਸਬਜ਼ੀ ਉਹ ਵੀ ਬਹੁਤ ਮਹਿੰਗੀ ਆ ਹੁਣ, ਕਮੈਂਟ ਆਉਂਦੇ ਨੇ ਵੀ ਸਬਜ਼ੀ ਬਹੁਤ ਮਹਿੰਗੀ ਆ, ਰੇਟ ਬਹੁਤ ਜ਼ਿਆਦਾ ਹੋਇਆ ਪਿਆ ਏ।
ਹੋਰ
ਸਾਨੂੰ ਵੀ ਪਤਾ, ਮਤਲਬ ਪਤਾ ਲੱਗੀ ਜਾਂਦਾ ਵੀ ਰੇਟ ਬਹੁਤ ਮਹਿੰਗਾ ਹੋਇਆ ਪਿਆ, ਪਰ ਹਜੇ ਤੱਕ ਮੁੱਲ ਲਈ ਤਾਂ ਨਹੀਂ ਹੈਗੀ। ਅੱਗੇ ਅੱਗੇ ਦੇਖੀ ਜਾਵਾਂਗੇ। ਹੁਣ 2 ਮਹੀਨੇ ਹੋ ਗਏ ਅੱਗੇ ਨੂੰ।
ਆਪਾਂ ਨੂੰ 2 ਮਹੀਨੇ ਹੋ ਗਏ ਮੁੱਲ ਨਹੀਂ ਲਈ।
ਸ਼ਿਮਲਾ ਮਿਰਚ ਤਾਂ ਤਕਰੀਬਨ ਸਾਡੀ ਖਤਮ ਹੀ ਹੋ ਗਈ, ਉਹ ਤਾਂ ਪੂਰੀ ਖਤਮ
ਉਹ ਤਾਂ ਖਤਮ ਆ। ਉਹ ਤਾਂ ਸਾਰੀ ਖਤਮ ਸ਼ਿਮਲਾ ਮਿਰਚ ਤਾਂ।
ਹੈ,
ਸ਼ਿਮਲਾ ਮਿਰਚ ਤਾਂ ਸਾਰੀ ਖਤਮ ਆ।
ਸਾਰੀ ਖਤਮ, ਝੁਲਸ ਗਈ ਸਾਰੀ, ਝੁਲਸ ਗਈ ਹਨਾ।
ਭਿੰਡੀਆਂ ਵੀ ਘੱਟੇ ਨੇ।
ਨਾਲੇ ਅੱਗੇ ਅੱਗੇ ਜਿਵੇਂ ਮੈਂ ਕਹਿ ਰਹੀ ਹਾਂ ਵੀ ਵੜਨ ਨੂੰ ਜੀ ਨਹੀਂ ਕਰਦਾ, ਵੜਨ ਨੂੰ ਤਾਂ ਨਹੀਂ ਜੀ ਕਰਦਾ ਕਿਉਂਕਿ ਸਾਉਣ ਦਾ ਮਹੀਨਾ ਆ ਰਿਹਾ, ਫਿਰ ਨਾ ਡਰ ਲੱਗਦਾ ਵੀ ਪੈਰਾਂ 'ਚ ਕੁਛ।
ਹੋਰ।
ਮੈਂ ਤਾਂ ਕੁਝ ਜ਼ਿਆਦਾ ਡਰਦੀ ਹਾਂ, ਸਭ ਤੋਂ ਜ਼ਿਆਦਾ ਮੈਂ ਡਰਦੀ ਹਾਂ। ਚੱਲ ਲਓ ਜੀ, ਤੇ ਉੱਧਰ ਦੇਖੋ ਆਹ ਸਾਰਾ ਪਾਣੀ ਮੀਂਹ ਦਾ ਹੀ ਖੜਿਆ ਕਿ ਦਿਆ ਵਾ ਇਹ?
ਨਾ ਨਾ, ਮੋਟਰ ਵਾਲਾ।
ਅੱਛਾ, ਮੋਟਰ ਵਾਲਾ ਪਾਣੀ ਆ ਸਾਰਾ, ਮੋਟਰ ਵਾਲਾ ਹੀ ਹੈ ਦਿਆ।
ਮੋਟਰ ਵਾਲਾ, ਸਾਰਾ ਪਾਣੀ ਮੋਟਰ ਵਾਲਾ ਜੀ।
ਹਾਂ, ਧੁੱਪ ਫੇਰ ਨਿਕਲ ਗਈ, ਸਵੇਰੇ ਬੱਦਲ ਹੋ ਰਿਹਾ। 5-10 ਮਿੰਟ ਵਾਸਤੇ ਵੀ ਦੇਖ ਲੈ ਬਾਹਰ ਨਿਕਲਦੇ ਆ, ਕਿੰਨੀ ਗਰਮੀ, ਕਿੰਨੀ ਗਰਮੀ ਆਉਂਦੀ ਹੈ।
ਗਰਮਾਇਸ਼ ਬਹੁਤ।
ਸਵੇਰ ਤੱਕ ਤਾਂ ਬੱਦਲ ਰਹਿੰਦਾ ਏ, ਦਿਨ 'ਚ ਇੰਨੀ ਧੁੱਪ ਆ ਜਾਂਦੀ ਹੈ ਨਾ, ਬਹੁਤ ਜ਼ਿਆਦਾ ਧੁੱਪ ਆ ਜਾਂਦੀ ਹੈ। ਮਾੜਾ ਜਿਹਾ ਨਿਕਲੇ ਆ, ਦੇਖ ਲਓ 5 ਮਿੰਟ ਦਾ ਕੰਮ ਸੀ ਕਿ ਗਰਮੀ ਦੇਖੋ ਕਿੰਨੀ ਆ ਗਈ। ਲੋ ਜੀ, ਕੁੱਕਰ ਆਪਾਂ ਰੱਖਤਾ। ਸਭ ਤੋਂ ਪਹਿਲਾਂ ਆਪਾਂ ਦਾਲ ਉਹ ਕਰਨੀ ਆ, ਉਬਲਣੀ ਧਰਨੀ ਆ, ਰਿੱਝਣੀ, ਕਿਉਂਕਿ ਨਾ ਫਿਰ ਘੀਆ ਰਿੱਝਣ ਨੂੰ ਰਿੱਝ ਛੇਤੀ ਜਾਂਦਾ ਏ, ਦਾਲ ਟਾਈਮ ਲਾਉਂਦੀ ਹੈ। ਇਸ ਕਰਕੇ ਆਪਾਂ ਪਹਿਲਾਂ ਦਾਲ ਰੱਖ ਦਈਏ। ਕਈ ਤੜਕਾ ਇਹਨੂੰ ਬਾਅਦ ਚ ਲਾਉਂਦੇ ਹੋਣੇ ਸ਼ਾਇਦ, ਅਸੀਂ ਪਹਿਲਾਂ ਲਾਉਂਦੇ ਆ, ਬਾਅਦ ਚ ਕਦੇ ਲਾਇਆ ਨਹੀਂ, ਨਹੀਂ ਤਾਂ ਉਹ ਗਠੇ ਜਿਹੇ ਜਿਹੜੇ ਉੱਪਰ ਤੈਰੀ ਜਾਂਦੇ ਨੇ। ਇਹਦੇ ਵਿੱਚ ਮੈਂ ਜੀਰਾ ਪਾ ਲਿਆ, ਅੱਗੇ ਵੀ ਮੈਂ ਹਮੇਸ਼ਾ ਜੀਰਾ ਪਹਿਲਾਂ ਹੀ ਪਾ ਲੈਂਦੀ ਹੁੰਦੀ ਹਾਂ ਪਿਆਜ਼ਾਂ 'ਚ। ਸੇਕ ਪੈ ਰਿਹਾ। ਝੂਟੇ ਮਿਲ ਰਹੇ ਬੱਬੂ ਨੂੰ, ਝੂਟੇ। ਬਿਸ਼ੂ ਉਹ ਵੇਚੜੂਈ ਲੈ।
7 ਮਿੰਟ ਜਿਹੜੀਆਂ ਪੁਰਾਣੀਆਂ ਵੈਲਡਿੰਗਾਂ।
ਉੱਪਰ ਨਹੀਂ ਚੜਨਾ, ਉੱਪਰ ਨਹੀਂ, ਉੱਪਰ ਨਹੀਂ, ਇਹ ਉਹਦੇ ਵਿੱਚ ਨੂੰ ਚੜੂਗਾ। ਦੇਖੀ, ਉਹ ਦੇਖ ਇੱਧਰ ਆ, ਦੇਖ ਇੱਧਰ, ਦੇਖੀ ਉੱਧਰ, ਦੇਖੋ ਪਾਪਾ ਕਿਹੜੀ ਨੇ। ਐ ਬਜਾ।
ਵੀ ਮੈਂ ਹੱਸੀ ਜਾਵਾਂ ਹੈ ਵੀ ਗੇਰੀ ਜਾਓ, ਹੱਸੀ ਜਾਵਾਂ ਹੈ।
ਹਾਂ ਹਾਂ, ਆ ਦੇਖ। ਹੁਣ ਦੂਜਾ ਝੂਟਾ ਲਊਗਾ, ਦੂਜਾ। ਲੈ ਬਾਬੂ, ਉਤਰ ਉਤਰ, ਖੜ ਜਾ। ਦੇਖੀ ਦੇਖੀ ਕਿੰਨੀ ਤੇਜ਼ ਭੱਜ ਰਿਹਾ। ਤੇਜ਼ ਨਹੀਂ ਭੱਜਣਾ, ਭੱਜਣ ਵਾਲਾ ਨਹੀਂ ਹੈਗਾ।
ਇਹ ਇੱਧਰ ਚੱਲਦੇ, ਇੱਧਰ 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 ਚੱਲ, ਇਹ ਯਾਰ ਦੇਖੀ ਦੇਖੀ ਖੁਸ਼ ਹੋ ਰਿਹਾ। ਬਾਬੂ ਬਾਬੂ ਆਬੂ ਚੱਲੀਏ ਚੱਲੀਏ ਪੁੱਤ ਹੁਣ ਚੱਲ ਚੱਲੀਏ। ਤੇਰੇ ਸੈਂਡਲ ਨਹੀਂ ਹੈਗੇ, ਜੇ ਸੈਂਡਲ ਹੁੰਦੇ ਫਿਰ ਤੂੰ ਉਰੇ ਫਿਰ ਲੈਂਦਾ। ਦੇਖੀ ਦੇਖੀ ਛੱਡਣ ਨੂੰ ਕਹਿ ਰਿਹਾ ਮੈਨੂੰ, ਛੱਡ ਦੇ।
ਚਲੋ ਫਿਰ ਚੱਲੀਏ, ਚਲੋ ਫਿਰ ਚੱਲੀਏ।
ਚੱਲ ਚੱਲੀਏ, ਚੱਲ ਚੱਲੀਏ, ਚਲੋ ਚੱਲੀਏ ਚੱਲੀਏ। ਖੁਸ਼ ਹੋ ਗਿਆ ਤਾਂ ਚੋ ਚੜ ਗਿਆ ਤਾਂ ਦੇ ਦੇ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਚਲੋ ਚੱਲੀਏ ਆਪਾਂ, ਫੇਰ ਆਵਾਂਗੇ। ਤੇਰੇ ਸੈਂਡਲ ਨਹੀਂ ਹੈਗੇ, ਜੇ ਸੈਂਡਲ ਹੁੰਦੇ ਨਾ ਫਿਰ ਤੂੰ ਇੱਥੇ ਗੇੜੀਆਂ ਕੱਢ ਲੈਂਦਾ, ਘੁੰਮ ਲੈਂਦਾ, ਬੱਚਿਆਂ ਨਾਲ ਖੇਡ ਲੈਂਦਾ ਹਨਾ। ਫਿਰ ਪੈਰ 'ਚ ਕੋਈ ਕੰਡਾ ਵੱਜੂਗਾ। ਠੀਕ ਆ, ਫੇਰ ਆਵਾਂਗੇ ਆਪਾਂ ਵੀਰੇ ਨੂੰ ਲੈ ਕੇ, ਠੀਕ ਆ। ਲਓ ਜੀ, ਹੁਣ ਮੈਂ ਬਣਾਉਣ ਲੱਗੀ ਆ ਬੇਸਣ ਦੀ ਬਰਫੀ। ਪਹਿਲਾਂ ਬਣਾਉਣੀ ਸੀਗੀ ਮੈਂ ਸੂਜੀ ਦੀ ਬਰਫੀ, ਸੂਜੀ ਦੀ ਆਪਣੀ ਖਰਾਬ ਨਿਕਲ ਗਈ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਉਹ ਪਹਿਲਾਂ ਜਿਹੜਾ ਕੇਕ ਵਾਸਤੇ ਲਿਆਂਦੀ ਤੀ ਨਾ, ਉਹ ਕੇਕ ਸਾਰਾ ਭੁਰ ਗਿਆ ਸੀਗਾ ਸੂਜੀ ਦਾ ਕੱਢਦੇ ਸਮੇਂ। ਬਣਿਆ ਪੱਕਿਆ ਬਿਲਕੁਲ ਠੀਕ ਦਾ, ਬਸ ਭੁਰ ਗਿਆ ਨਿਕਲਦੇ ਸਮੇਂ, ਪਤਾ ਨਹੀਂ ਕਿਵੇਂ। ਚਲ ਕੋਈ ਗੱਲ ਨਹੀਂ, ਵੈਸੇ ਵੀ ਅਸੀਂ ਭੁਰਿਆ ਵੀ ਖਾ ਲਿਆ। ਤੇ ਹੁਣ ਮੈਂ ਉਹ ਸੂਜੀ ਵਿੱਚੋਂ ਹੁਣ ਮੈਂ ਦੇਖੀਆਂ ਨਾ ਛੋਟੀਆਂ ਛੋਟੀਆਂ ਸੁੰਡੀਆਂ ਬਹੁਤ ਆ, ਤਾਂ ਕਰਕੇ ਸਾਰੀ ਸੂਜੀ ਅਸੀਂ ਗੇਰਤੀ ਵੀ ਚਲ ਕੋਈ ਨਾ, ਪਰ ਸੁੰਡੀਆਂ ਵਾਲੀ ਤੇ ਉਹ ਨਹੀਂ ਬਰਫੀ ਨਹੀਂ ਬਣਾਉਣੀ ਹੈਗੀ। ਹੁਣ ਅਗਲੀ ਵਾਰ ਸਾਫ਼ ਸੂਜੀ ਲਿਆ ਕੇ ਫਿਰ ਉਹਦੀ ਬਰਫੀ ਦਿਖਾਵਾਂਗੇ। ਇਸ ਕਰਕੇ ਹੁਣ ਵੀਡੀਓ ਬਣਾਉਣੀ ਸੀਗੀ, ਇਸ ਕਰਕੇ ਮੈਂ ਹੁਣ ਬੇਸਣ ਦੀ ਬਰਫੀ ਬਣਾਉਣ ਲੱਗੀ। ਪਹਿਲਾਂ ਵੀ ਇੱਕ ਵਾਰ ਵੀਡੀਓ ਪਾਈ ਹੈ, ਕਾਫੀ ਚਿਰ ਹੋ ਗਿਆ। ਉਹ ਤੋਂ ਬਾਅਦ ਵੈਸੇ ਹੁਣ ਮੈਂ ਸੂਜੀ ਦੀ ਪਾਣੀ ਤੀ, ਪਰ ਮੇਰਾ ਮੂਡ ਜਿਹਾ ਖਰਾਬ ਹੋ ਗਿਆ। ਫਿਰ ਮੈਂ ਕਿਹਾ ਚਲ ਕੋਈ ਨਹੀਂ, ਹੁਣ ਅੱਜ ਬੇਸਣ ਦੀ ਬਰਫੀ ਬਣਾ ਦਿੰਦੀ ਹਾਂ। ਅੱਜ ਬਣਾਉਂਗੀ ਮੈਂ ਚਾਸ਼ਨੀ ਵਾਲੀ, ਉਸ ਦਿਨ ਮੈਂ ਬਿਨਾਂ ਚਾਸ਼ਨੀ ਵਾਲੀ ਬਣਾਈ ਸੀਗੀ। ਤੇ ਘੀ ਮੈਂ ਪਾ ਲਿਆ ਇੱਧਰ, ਘੀ ਮੈਂ ਆਪਣੇ ਅੰਦਾਜ਼ੇ ਨਾਲ ਪਾ ਲਿਆ, ਕਿਉਂਕਿ ਇਹਦੇ 'ਚ ਕੋਈ ਜ਼ਿਆਦਾ ਉਹ ਨਹੀਂ ਹੁੰਦਾ, ਮੈਂ ਅੰਦਾਜ਼ੇ ਨਾਲ ਹੀ ਹਮੇਸ਼ਾ ਇੱਕਣ ਹੀ ਪਾ ਲੈਂਦੀ ਹੁੰਦੀ ਹਾਂ। ਤੇ ਹੁਣ ਪਾ ਲੂੰਗੀ ਮੈਂ ਇਹਦੇ ਵਿੱਚ ਬੇਸਣ, ਇਹ ਵੀ ਬਸ ਆਪਣਾ ਅੰਦਾਜ਼ੇ ਨਾਲ ਹੀ ਪਾ ਲੈਣਾ ਏ, ਕੋਈ ਘੱਟ ਵੱਧ ਦਾ ਕੋਈ ਉਹ ਨਹੀਂ ਹੈਗਾ, ਕਿਉਂਕਿ ਮੈਂ ਇੱਕਣ ਹੀ ਪਾ ਲੈਂਦੀ ਹੁੰਦੀ ਹਾਂ। ਹੋਰ ਪਊਗਾ, ਹਜੇ ਆਪਣਾ ਘੀ ਹੈਗਾ ਥੋੜ੍ਹਾ ਪਤਲਾ, ਯਾਨੀ ਕਿ ਘੀ ਹੈਗਾ ਏ, ਆਪਾਂ ਹੋਰ ਪਾ ਲੈਂਦੇ ਹਾਂ। ਇਹ ਤੋਂ ਬਾਅਦ ਨਾ ਮੈਂ ਇਹਨੂੰ ਦੂਜੇ ਗੈਸ 'ਤੇ ਧਰੂੰਗੀ, ਕਿਉਂਕਿ ਇਹ ਥੋੜ੍ਹਾ ਘੱਟ, ਜੇ ਘੱਟ ਕਰਦੇ ਤਾਂ ਇੱਧਰਲਾ ਗੈਸ ਬੰਦ ਹੋ ਜਾਂਦਾ ਏ। ਉਹ ਮੈਂ ਦੂਜੀ ਸਾਈਡ ਧਰੂੰਗੀ ਹੁਣ ਇਹਨੂੰ ਘੱਟ ਗੈਸ 'ਤੇ। ਥੋੜ੍ਹਾ ਜਿਹਾ ਹੋਰ ਪਾ ਲਈਏ, ਕਿਉਂਕਿ ਘੀ ਆਪਣਾ ਜ਼ਿਆਦਾ ਪੈ ਗਿਆ, ਇਸ ਕਰਕੇ ਬੇਸਣ ਹੋਰ ਪਾ ਲਈਏ, ਕਿਉਂਕਿ ਫਿਰ ਜਦ ਆਹ ਜਿਉਂ ਜਿਉਂ ਬਣੂਗਾ, ਪੱਕੂਗਾ ਹੌਲੀ ਹੌਲੀ, ਘੀ ਛੱਡਦਾ ਜਾਊਗਾ, ਪਤਲਾ ਹੁੰਦਾ ਜਾਊਗਾ।
ਤੇ ਇੱਧਰ ਮੈਂ ਧਰ ਲਿਆ ਡੱਬੂ, ਇੱਧਰ ਆਪਣਾ ਬੇਸਣ ਹੈਗਾ ਤੇ ਇੱਧਰ ਆਪਣਾ ਡੱਬੂ। ਇਹ ਮੈਂਨੇ ਗੈਸ ਘੱਟ ਕਰਤਾ ਇੱਧਰ, ਆਹ ਦੇਖੋ ਗੈਸ ਮੈਂ ਘੱਟ ਕਰਤਾ, ਨਹੀਂ ਥੱਲੇ ਲੱਗਣ ਲੱਗ ਜਾਣਾ ਤਾਂ। ਤੇ ਇੱਧਰ ਆਪਾਂ ਡੱਬੂ ਧਰਤਾ ਤੇ ਹੁਣ ਮੈਂ ਇੱਕ ਕੌਲੀ ਚੀਨੀ ਦੀ ਲੈ ਲਈ, ਇੱਕ ਕੌਲੀ ਚੀਨੀ ਦੀ ਪਾ ਲਈ ਤੇ ਇੱਕ ਕੌਲੀ ਮੈਂ ਇਹ ਪਾ ਦੇਣੀ ਪਾਣੀ ਦੀ ਚਾਸ਼ਨੀ ਬਣਾਉਣ ਲਈ। ਅੱਜ ਜਿਵੇਂ ਮੈਂ ਤੁਹਾਨੂੰ ਦੱਸਿਆ ਚਾਸ਼ਨੀ ਵਾਲੀ ਦੱਸੂਗੀ। ਤੇ ਇੱਕ ਕੌਲੀ ਆਪਾਂ ਚੀਨੀ ਦੀ ਹੋਰ ਪਾ ਲਈਏ। ਆ ਲਓ ਜੀ, ਦੋ ਆਪਾਂ ਪਾ ਲਈਆਂ ਕੌਲੀਆਂ। ਆਪਣੀ ਚਾਸ਼ਨੀ ਥੋੜਾ ਜਿਹਾ ਆਪਾਂ ਪਾਣੀ ਪਾ ਲੈਣਾ, ਥੋੜਾ ਜਿਹਾ, ਜ਼ਿਆਦਾ ਨਹੀਂ, ਥੋੜਾ ਜਿਹਾ ਬਸ। ਹੁਣ ਆਪਣੀ ਚਾਸ਼ਨੀ ਵਧੀਆ ਛੇਤੀ ਤਿਆਰ ਹੋ ਜਾਣੀ ਇੱਕ ਤਾਰ ਵਾਲੀ। ਤੇ ਇੱਧਰ ਆਪਣਾ ਬੇਸਣ ਨਾਲ ਦੀ ਨਾਲ ਭੁੰਨ ਹੋ ਰਿਹਾ ਏ ਤੇ ਨਾਲ ਦੀ ਨਾਲ ਇਹਦੇ 'ਚ ਆਪਣਾ ਕੜਛੀ ਜੋ ਵੀ ਆਪਣੇ ਕੋਲ ਉਹ ਫੇਰੀ ਜਾਣਾ ਏ ਤਾਂ ਕਿ ਇਹ ਬੇਸਣ ਜਮਾਂ ਵੀ ਥੱਲੇ ਨਾ ਲੱਗੇ। ਮੈਂ ਲੋ ਤੇ ਕਰਿਆ ਹੋਇਆ ਹੈ, ਤਾਂ ਵੀ ਆਲੇ ਦੁਆਲੇ ਦੇਖੋ ਐਨ ਭੁੰਨ ਹੋ ਰਿਹਾ ਏ। ਗੈਸ ਉਹ ਬੱਬਲ ਜਿਹੀਆਂ ਨਿਕਲ ਰਹੀਆਂ ਨੇ, ਬੁਲਬੁਲੇ ਜਿਹੇ ਨਿਕਲ ਰਹੇ ਨੇ। ਆਪਣੀ ਚਾਸ਼ਨੀ ਰਿੱਝਣ ਲੱਗ ਗਈ। ਤੇ ਇੱਕ ਗੱਲ ਹੋਰ ਮੈਂ ਭੁੱਲ ਗਈ ਸੀਗੀ, ਇਹ ਮੈਂ ਦੋ ਲੈਚ ਨਾ ਸੌਰੀ ਤਿੰਨ ਲੈਚੀਆਂ ਕੁੱਟ ਕੇ ਇਹਦੇ ਆਹ ਦਾਣੇ ਜੇ ਕੱਢ ਕੇ ਮੈਂ ਇਹਦੇ 'ਚ ਸਿੱਟ ਦੂੰਗੀ, ਕਿਉਂਕਿ ਜਿਹੜੀ ਆਪਣੀ ਮਿਠਾਈ ਕੋਈ ਵੀ ਹੁੰਦੀ ਆ ਨਾ, ਉਹ 'ਚ ਇਲਾਇਚੀ ਦਾ ਫਲੇਵਰ ਬਿਨਾਂ ਆਪਣੀ ਉਹ ਮਠਿਆਈ ਤਿਆਰ ਨਹੀਂ ਹੁੰਦੀ। ਤੇ ਇੱਧਰ ਆਪਣਾ ਬੇਸਣ ਭੁੰਨ ਹੋ ਰਿਹਾ ਤੇ ਮੈਂ ਇਹਦੇ ਵਿੱਚ ਨਾ ਥੋੜਾ ਜਿਹਾ ਚਾਸ਼ਨੀ 'ਚ ਫੂਡ ਕਲਰ ਵੀ ਪਾਉਂਗੀ। ਫੂਡ ਕਲਰ ਪਾਉਣ ਦੀ ਕੋਈ ਜ਼ਰੂਰਤ ਹੁੰਦੀ ਨਹੀਂ ਜਾਂ ਹੁੰਦੀ ਹੈ, ਇਹ ਆਪਣੀ ਮਰਜ਼ੀ ਆ। ਮੈਂ ਥੋੜਾ ਜਿਹਾ ਬਸ ਇਹਨੂੰ ਕਲਰ ਜਿਹਾ ਦੇਣਾ ਹੈ ਵੀ ਯੈਲੋ ਜਿਹਾ ਕਲਰ ਆ ਜਾਵੇ, ਇਸ ਲਈ ਮੈਂ ਪਾਤਾ ਤਾਂ ਕਰਕੇ। ਵੈਸੇ ਆਪਣਾ ਨੈਚੁਰਲ ਕਲਰ ਵੀ ਬਹੁਤ ਵਧੀਆ ਹੁੰਦਾ ਏ। ਤੇ ਇੱਧਰ ਆਪਣਾ ਬੇਸਣ ਭੁੰਨ ਹੋ ਰਿਹਾ ਏ। ਇੱਧਰ ਆਪਣਾ ਆ ਮੈਂ ਢੱਕਣ ਦੇਤਾ ਚਾਸ਼ਨੀ ਦੇ ਉੱਪਰ ਤਾਂ ਕਿ ਚਾਸ਼ਨੀ ਆਪਣੀ ਛੇਤੀ ਤਿਆਰ ਹੋ ਜਾਏ। ਤੇ ਇੱਕ ਨਾ ਮੈਂ ਚਾਸ਼ਨੀ ਵਾਲੀ ਬਰਫੀ ਬੇਸਣ ਦੀ ਪਹਿਲੀ ਵਾਰ ਬਣਾਉਣ ਲੱਗੀ ਆ। ਪਹਿਲਾਂ ਮੈਂ ਵੈਸੇ ਹੀ ਬਸ ਦੇਸੀ ਖੰਡ ਪਾ ਕੇ ਦੂਜੇ ਲੋਟ ਬਣਾਈ ਹੈ, ਪਰ ਇਹ ਵਾਲੀ ਪਹਿਲੀ ਵਾਰ ਬਣਾਉਣ ਲੱਗੀ ਹੈ। ਚਲ ਵਾਹਿਗੁਰੂ ਕਰੇ ਰਾਤ ਵਾਂਗੂ ਜਿਵੇਂ ਕੇਕ ਕੱਲ੍ਹ ਵਾਲੀ ਵੀਡੀਓ 'ਚ ਵਿਗੜ ਗਿਆ ਉਵੇਂ ਬਰਫੀ ਨਾ ਵਿਗੜ ਜਾਵੇ। ਪਰ ਜੇ ਤਕਰੀਬਨ ਮੈਂ ਦੋ ਕੌਲੀਆਂ ਬੇਸਣ ਦੀਆਂ ਲੈ ਲਈਆਂ ਤੇ ਦੋ ਮੈਂ ਖੰਡ ਦੀਆਂ ਲਈਆਂ, ਉਹ ਤੁਹਾਡੇ ਸਾਹਮਣੇ ਲਈਆਂ ਨੇ। ਤੇ ਇੱਕ ਕੌਲੀ ਡੇਢ ਸਵਾ ਕੁ ਕੌਲੀ ਮੈਂ ਪਾਣੀ ਦੀ ਪਾਈ ਹੈ। ਹੁਣ ਬਾਕੀ ਦੇਖਦੇ ਹਾਂ ਹੁਣ ਬਸ ਕਿਵੇਂ ਦੀ ਬਣੀ ਆ, ਉਮੀਦ ਹੈ ਵੀ ਵਧੀਆ ਜ਼ਰੂਰ ਬਣ ਜੂਗੀ। ਆ ਦੇਖੋ ਤਕਰੀਬਨ ਮੈਨੂੰ 15 ਮਿੰਟ ਹੋ ਗਏ ਭੁੰਨਦੀ ਨੂੰ ਤੇ ਇਹਦਾ ਕਲਰ ਵੀ ਦੇਖੋ ਬਦਲ ਗਿਆ, ਪਹਿਲਾਂ ਨਾਲੋਂ ਥੋੜਾ ਜਿਹਾ ਗੂੜਾ ਜਿਹਾ, ਗੂੜਾ ਜਿਹਾ ਪੀਲਾ ਹੋ ਗਿਆ, ਮਤਲਬ ਮਸਟਰਡ ਜਿਹਾ ਆ ਗਿਆ। ਆ ਦੇਖੋ, ਤੇ ਕੀ ਜਦੋਂ ਇਹ ਮੈਂ ਪਾਇਆ ਸੀਗਾ ਬੇਸਣ ਤਾਂ ਬਿਲਕੁਲ ਕੈੜਾ ਤਾ, ਹੁਣ ਐਨ ਘੀ ਛੱਡਣ ਲੱਗ ਗਿਆ।
ਲਓ ਜੀ,
ਬੇਸਣ ਆਪਣਾ ਪੱਕ ਚੁੱਕਿਆ ਤੇ ਗੈਸ ਜਮਾਂ ਹੀ ਸਲੋ ਕਰਤਾ। ਖੁਸ਼ਬੂ ਇਹ 'ਚ ਆਉਣ ਲੱਗ ਗਈ। ਜਦ ਇਹ 'ਚ ਖੁਸ਼ਬੂ ਆਉਣ ਲੱਗ ਜਾਂਦੀ ਹੈ ਨਾ ਬਿਲਕੁਲ ਵੀ ਲੱਡੂਆਂ ਜੇ ਬੇਸਣ ਦੀ ਪੱਕੇ ਦੀ, ਤਾਂ ਸਮਝ ਲਓ ਵੀ ਆਪਣਾ ਬੇਸਣ ਪੱਕ ਚੁੱਕਿਆ ਤੇ ਮਸਟਰਡ ਜਿਹਾ ਹੋ ਜਾਂਦਾ ਹੈ ਜ਼ਿਆਦਾ।
ਜਦ ਇਹਦਾ ਕਲਰ ਐਨ ਮਸਟਰਡ ਜਿਹਾ ਹੋ ਜਾਂਦਾ ਫਿਰ ਸਮਝ ਲਓ ਚਾਸ਼ਨੀ ਰਹਿ ਗਈ।
ਤੇ ਇੱਧਰ ਆਪਣੀ
ਤੇ ਆਪਾਂ ਬੇਸਣ ਹੁਣ ਮੈਂ ਨਾ ਸੌਰੀ ਉਹ ਜਿਹੜਾ ਬੇਸਣ ਹਾਂ ਭੁੰਨਿਆ ਸੀਗਾ ਉਹ ਮੈਂ ਏਸੀ ਵਾਲੇ ਕਮਰੇ 'ਚ ਠੰਡਾ ਹੋਣ ਲਈ ਧਰਿਆ ਹੀ ਨਾਲ ਦੀ ਨਾਲ ਤਾਰ ਕੇ। ਤੇ ਇੱਧਰ ਆਪਣੀ ਚਾਸ਼ਨੀ ਤਿਆਰ ਹੋਣ ਵਾਲੀ ਹੈ, ਬਸ 1 ਮਿੰਟ ਹੋਰ ਕਰਨੀ ਹੈ, ਇੱਕ ਤਾਰ ਵਾਲੀ ਬਣ ਜਾਣੀ ਫਿਰ ਇਹ।
ਲੋ ਜੀ ਬਣ ਗਈ।
ਆਪਣੀ ਇੱਕ ਤਾਰ ਵਾਲੀ ਚਾਸ਼ਨੀ, ਕਿਉਂਕਿ ਮੈਂ ਤੁਹਾਨੂੰ ਚੈੱਕ ਕਰਕੇ ਨਹੀਂ ਦਿਖਾ ਸਕਦੀ ਕਿਉਂਕਿ ਇੱਕ ਹੱਥ 'ਚ ਮੇਰੇ ਫੋਨ ਹੈ, ਦੂਜੇ 'ਚ ਮੈਂ ਚੈੱਕ ਕਰਨਾ ਥੋੜ੍ਹਾ ਔਖਾ ਹੈ, ਪਰ ਮੈਂ ਚਮਚੇ ਨਾਲ ਲਾ ਕੇ ਦੇਖਿਆ, ਦੇਖੋ ਚਮਚਾ ਆ ਦੇਖ ਲਓ ਪੂਰਾ ਚਿੜ ਗਿਆ, ਆ ਦੇਖੋ ਤਾਰਾਂ ਬਣ ਰਹੀਆਂ ਨੇ ਤੇ ਚਮਚੇ ਨਾਲ ਪੂਰਾ ਚਿੜ ਗਿਆ। ਇਸ ਕਰਕੇ ਹੁਣ ਆਪਾਂ ਇਹਨੂੰ ਪਾਵਾਂਗੇ ਬੇਸਣ 'ਚ।
ਲੋ ਜੀ, ਹੁਣ ਮੈਂ ਇਹਨੂੰ ਚੱਕ ਲਿਆਈ ਕਮਰੇ 'ਚ। ਜਿਵੇਂ ਤੁਹਾਨੂੰ ਦੱਸਿਆ ਤਾਂ ਚਾਸ਼ਨੀ ਨੂੰ ਚੱਕ ਲਿਆਈ, ਜਿਵੇਂ ਤੁਹਾਨੂੰ ਦੱਸਿਆ ਤਾਂ ਮੈਂ ਕਮਰੇ 'ਚ ਅੰਦਰ ਲੈ ਗਈ ਤੀ। ਹੁਣ ਇਹ ਨਹੀਂ ਮੈਨੂੰ ਪਤਾ ਵੀ ਇਹਨੂੰ ਬਾਅਦ 'ਚ ਵੀ ਇਹਨੂੰ ਪਾ ਕੇ ਰਝਾਉਣਾ ਹੁੰਦਾ ਜਾਂ ਨਹੀਂ ਰਝਾਉਣਾ ਹੁੰਦਾ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸ ਦਿਓ, ਕਿਉਂਕਿ ਮੈਂ ਕੋਈ ਵੀਡੀਓ ਨਹੀਂ ਦੇਖੀ। ਤੇ ਹੁਣ ਮੈਂ ਹੌਲੀ ਹੌਲੀ ਚਾਸ਼ਨੀ ਪਾ ਦੂੰਗੀ ਇਹ 'ਚ। ਆ ਦੇਖੋ, ਮੈਨੂੰ ਲੱਗਦਾ ਸ਼ਾਇਦ ਰਝਾਣਾ ਹੋਊਗਾ। ਤੇ ਹੁਣ ਮੈਨੂੰ ਲੱਗਦਾ ਇਹਨੂੰ ਮੈਂ ਵਾਪਸ ਗੈਸ ਤੇ ਹੀ ਧਰਨੀ ਪੈਣੀ।
अबे ये कितना गंदा लग रहा है।
ਤੂੰ ਵੀ ਤਾਂ ਗੰਦਾ ਹੀ ਲੱਗ ਰਿਹਾ।
ਇੱਕ ਨੇ ਬਣਦੀ ਹੁੰਦੀ ਆ ਬੇਸਣ ਦੀ ਬਰਫੀ।
ਹਾਂ ਨਹੀਂ, ਇੱਦਾਂ ਹੀ ਬਣ ਰਹੀ ਹੈ। ਇਹਦਾ ਕਲਰ ਵੀ ਥੋੜ੍ਹਾ ਜਿਹਾ ਲਾਲੀ ਪਰ ਆ ਗਿਆ, ਚੇਂਜ ਹੋ ਗਿਆ ਇਹਦਾ ਕਲਰ। ਆ ਦੇਖੋ।
ਧਰ ਲਿਆ ਇਹਨੂੰ ਗੈਸ ਤੇ। ਤੇ ਤੁਸੀਂ ਦੱਸਿਓ ਮੈਨੂੰ ਕਮੈਂਟਾਂ 'ਚ ਵੀ ਧਰਨਾ ਹੁੰਦਾ ਜਾਂ ਨਹੀਂ ਇਹਨੂੰ ਗੈਸ ਤੇ। ਜਿਵੇਂ ਕੜਾਹ ਹੁੰਦਾ ਬੇਸਣ ਦਾ ਉਵੇਂ ਬਣ ਗਿਆ। ਤੇ ਅੱਜ ਜਿਹੜੀ ਚਾਸ਼ਨੀ ਥੋੜ੍ਹੀ ਜਿਹੀ ਆਲੇ ਦੁਆਲੇ ਲੱਗੀ ਵੀ ਆਪਾਂ ਇਹ ਵੀ ਕਿਉਂ ਕਰਨੀ ਹੈ, ਇਹ ਵਿੱਚ ਪਾ ਲੈਂਦੇ ਹਾਂ ਇਹਦੇ। ਇਹ ਚਾਸ਼ਨੀ ਨਾ ਬਾਅਦ 'ਚ ਨਾ ਬਹੁਤ ਕੈੜੀ ਜਿਹੀ ਹੋ ਜਾਂਦੀ ਹੈ, ਮਤਲਬ ਵੀ ਉਹਦੇ ਜਿਵੇਂ ਗੱਚਕ ਨਹੀਂ ਹੁੰਦੀ ਉਹਦੇ ਵਾਂਗੂ ਜੰਮਣੀ ਸ਼ੁਰੂ ਹੋ ਜਾਂਦੀ ਹੈ ਨਾ।
ਹੋਰ
ਲਓ ਜੀ, ਆਪਾਂ ਥੱਲੇ ਤਾਰ ਲਈ ਤੇ ਹੁਣ ਸਾਰੀ ਬਰਫੀ ਦੇਣੀ ਜਮਾ ਇੱਕ ਸਾਰ ਜੀ ਕਰਕੇ।
ये इसे आप बर्फी की शेप कैसे दोगे?
ਸ਼ੇਪ ਤਾਂ ਇੰਨੀ ਬਹੁਤ ਸੋਹਣੀ ਆਊਗੀ, ਦੇਖੀ। ਲਓ ਜੀ, ਆਪਾਂ ਇਹਨੂੰ ਐਨ ਕਰਤਾ ਸੈੱਟ। ਜਿਹੜੀ ਆਪਣੀ ਘਰ ਦੀ ਹੈ ਨਾ ਨੈਚੁਰਲ ਹੋਊਗੀ, ਦੇਖੋ ਇਦਾਂ ਹੀ ਹੋਊਗੀ। ਤੇ ਜਿਹੜੀ ਹੁਣ ਆਪਾਂ ਮੁੱਲ ਦੀਆਂ ਲਿਆਉਂਗੇ ਹਨਾ, ਉਹ ਥੋੜ੍ਹੀ ਘੱਟ ਵੀ ਪਕਾਈ ਵੀ ਹੁੰਦੀ ਹੈ।
ਉਹਦਾ ਕੋਈ ਹੋਰ ਚੀਜ਼ ਹੁੰਦੀ ਆ।
ਬਹੁਤ ਫਰਕ ਤਾਂ ਹੁੰਦਾ ਹੀ ਆ ਹਰੇਕ ਚੀਜ਼ ਦਾ, ਹਰੇਕ ਮਠਿਆਈ ਦਾ ਹਨਾ।
ਹਲਵਾਈ ਦਾ ਆਪਣਾ ਫਰਕ ਤਾਂ ਰਹਿੰਦਾ ਹੀ ਆ।
ਜਿਵੇਂ ਆਪਾਂ ਘਰ ਦੇ ਖੋਏ ਦੀ ਹੋਰ ਹੋਊਗੀ ਤੇ ਬਾਹਰ ਦੀ ਹੋਰ ਹੋਊਗੀ ਹਨਾ,
ਮੰਮਾ,
ਹੂੰ।
ਫਰਕ ਤਾਂ ਹੁੰਦਾ।
ਉਹ ਕੋਈ ਨਾ ਕੋਈ ਹਲਵਾਈ, ਫਿਰ ਉਹਨਾਂ ਨੂੰ ਹਲਵਾਈ ਬੁਲਾਉਣ ਦੀ ਲੋੜ ਕਿਆ ਪੈਂਦੀ ਹੈ ਜੇ ਘਰੇ ਨਾ ਬਣਾ ਲੈਣ ਫਿਰ, ਹਨਾ।
ਹੋਰ ਕਿਆ,
ਮੰਮਾ, ਤੁਸੀਂ ਇਹਨੂੰ ਚਾਕੂ ਨਾਲ ਐਵੇਂ ਕੱਟ ਕੇ।
ਕਿਉਂਕਿ ਹਲਵਾਈ ਦੀ ਚੀਜ਼ ਹਲਵਾਈ ਦੀ ਹੁੰਦੀ ਹੈ।
ਹਲਵਾਈ ਖੋਏ 'ਚ ਕੁਛ ਪਾਉਂਦੇ ਨੇ ਨਾ।
ਪਰ ਕੋਈ ਗੱਲ ਨਹੀਂ, ਆਪਾਂ ਤਾਂ ਘਰ ਦੀ ਪਿਓਰ ਚੀਜ਼ ਤਿਆਰ ਕਰਕੇ ਦਿਖਾ ਰਹੇ ਹਾਂ। ਲਓ ਜੀ, ਆਪਾਂ ਬਦਾਮ ਵੀ ਲਾਤੇ ਹੁਣ ਸਾਰੇ ਉੱਪਰ ਜਿਹੜੇ ਕੱਟ ਕੇ ਰੱਖੇ ਹੋਏ ਤੇ। ਇਸ ਵਾਰ ਮੈਂ ਥੋੜ੍ਹੇ ਹੀ ਕੱਟੇ ਆ, ਪਿਛਲੀ ਵਾਰ ਮੈਂ ਜ਼ਿਆਦਾ ਕੱਟ ਲਏ ਤੇ ਫਿਰ ਉਹ ਐਵੇਂ ਰੁਲੀ ਗਏ, ਕਿਉਂਕਿ ਇਹ ਡਰਾਈ ਫਰੂਟ ਹੁੰਦੀ ਹੈ ਚੀਜ਼ ਮਹਿੰਗੀ, ਆਪਾਂ ਨੂੰ ਇਹ ਚੀਜ਼ ਰੋਲਣੀ ਨਹੀਂ ਹੁੰਦੀ। ਥੋੜ੍ਹੇ ਜਿਹੇ ਬਦਾਮ ਆਏ ਆ, ਦੇਖ ਲਓ ਕਿੰਨੇ, 50 ਰੁਪਏ ਦੇ ਹੀ ਮੰਗਾਏ ਤੇ ਬਸ ਥੋੜ੍ਹੇ ਜਿਹੇ ਆਏ ਆ।
ਆਪਾਂ ਇਹਨੂੰ ਐਨ ਉੱਪਰ ਸੈੱਟ ਕਰ ਦੇਣਾ, ਵਿੱਚ ਦਬਾ ਦੇਣੇ ਤਾਂ ਕਿ ਉੱਪਰ ਭੁਰ ਭੁਰ ਕੇ ਅੱਡ ਨਾ ਗਿਰ ਜਾਣ ਇਹ। ਸੋਰੀ, ਆਹ ਪਲੇਟ ਮੈਂ ਥੱਲੇ ਤੋਂ ਸਾਫ਼ ਕਰ ਲਈ ਤੇ ਇਹਨੂੰ ਮੈਂ ਇੱਕ ਸਾਰ ਕਰ ਦੂੰਗੀ, ਕਿਉਂਕਿ ਉਂਗਲੀਆਂ ਨਾਲ ਨਾ ਥੋੜੀ ਜਿਹੀ ਸ਼ੇਪ ਵਿਗੜ ਜਾਣੀ ਇਹਦੀ। ਲਓ ਜੀ, ਹੁਣ ਇਹਨੂੰ ਆਪਾਂ ਕਰ ਦਈਏ ਸੈੱਟ ਕਰਕੇ, ਠੰਡੀ ਕਰਕੇ ਥੋੜੀ
ਏਸੀ ਵਾਲੇ ਰੂਮ 'ਚ ਰੱਖ ਕੇ ਥੋੜੀ ਜੀ, ਫਿਰ ਜਦ ਐਨ ਠੰਡੀ ਜੀ ਹੋ ਜੂਗੀ, ਫਿਰ ਇਹਨੂੰ ਆਪਾਂ ਫਰਿੱਜ 'ਚ ਲਾ ਆਵਾਂਗੇ, ਕਿਉਂਕਿ ਇਹ ਤੱਤੀ ਆ ਹਜੇ, ਗਰਮ ਗਰਮ ਆਪਾਂ ਫਰਿੱਜ 'ਚ ਨਹੀਂ ਲਾ ਸਕਦੇ। ਤਾਂ ਹੁਣ ਆਪਾਂ ਇਹਨੇ ਇੱਥੇ ਹੀ ਰੱਖ ਦਿੰਨੇ ਆ ਏਸੀ ਵਾਲੇ ਰੂਮ 'ਚ, ਬਾਅਦ 'ਚ ਫਿਰ ਤੁਹਾਨੂੰ ਕੱਟ ਕੇ ਦਿਖਾਵਾਂਗੇ ਜਾਂ ਜੰਮ ਜੂਗੀ।
ਹੁਣ ਬਣੂਗੀ ਕਿੰਨੇ ਘੰਟੇ ਚ ਇਹ?
ਟਾਈਮ ਲੱਗੂਗਾ, 2 ਘੰਟੇ ਲੱਗ, ਜੇ ਫਰਿੱਜ 'ਚ ਧਰ ਦੇਣੀ ਠੰਡੀ ਹੋਏ ਤੇ ਫਿਰ 2 ਘੰਟਿਆਂ 'ਚ ਜੰਮ ਜਾਣੀ ਆ।
ਅੱਛਾ, 2 ਘੰਟੇ ਚ ਐਨ ਬਣ ਜਾਊਗੀ।
ਐਨ ਬਣ ਜਾਣੀ।
ਲਓ ਜੀ, ਹੁਣ ਆਪਾਂ ਕੱਟ ਲਈਏ। ਬਰਫੀ ਹੋ ਗਈ ਆਪਣੀ ਸੈੱਟ। ਤੇ ਆਪਾਂ ਹੁਣ ਮੈਨੂੰ ਨਾ ਕੈਮਰਾ ਫੜਨ 'ਚ ਮਦਦ ਕਰਨ 'ਚ ਹੈ ਨਹੀਂ, ਮੈਂ ਜਸਪਾਲ ਨੂੰ ਹਾਕ ਮਾਰੀ ਹੈ ਤੇ ਕਿਉਂਕਿ ਉਹ ਬਾਹਰ ਘੁੰਮਣ ਚਲੇ ਗਿਆ ਤਾਂ ਇਸ ਕਰਕੇ ਮੈਂ ਦੁਬਾਰਾ ਬੁਲਾਇਆ। ਲਓ ਜੀ, ਜਿੰਨੇ ਨੂੰ ਜਸਪਾਲ ਇੱਥੇ ਘੁੰਮ ਘੁਮਾ ਕੇ ਪਹੁੰਚਿਆ, ਇਹ ਉਹਨੇ ਤਾਂ ਮੈਂ ਕੱਟ ਲੀਆਂ ਸੀਗੀਆਂ ਤੇ ਹੁਣ ਆਪਣੀਆਂ ਬਰਫੀਆਂ ਹੋ ਗਈਆਂ ਸੈੱਟ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਏ ਵੀ 2 ਘੰਟੇ 'ਚ ਇਹ ਸੈੱਟ ਹੋ ਜਾਂਦੀਆਂ ਨੇ। ਪਹਿਲਾਂ ਆਪਾਂ ਇੱਥੇ ਰੱਖੀ ਜਾਂਦੇ ਆ, ਬਾਅਦ 'ਚ ਫਿਰ ਤੁਹਾਨੂੰ ਉੱਤੇ ਰੱਖ ਕੇ ਦਿਖਾਵਾਂਗੇ। ਚਲ ਇੱਧਰ ਹੀ ਰੱਖੀ ਜਾਂਦੀ ਆ ਨਾ।
ਹੋਰ।
ਤੇ ਮੈਨੂੰ ਉਮੀਦ ਨਹੀਂ ਸੀਗੀ ਵੀ ਬਰਫੀਆਂ ਇੰਨੀਆਂ ਵਧੀਆ ਤਿਆਰ ਹੋਣਗੀਆਂ, ਪਰ ਬਹੁਤ ਵਧੀਆ ਤਿਆਰ ਹੋਈਆਂ ਨੇ। ਮੈਨੂੰ ਜਮਾਂ ਉਮੀਦ ਨਹੀਂ ਤੀ, ਮੈਂ ਪਹਿਲੀ ਵਾਰ ਬਣਾਈਆਂ ਨੇ। ਜਿਵੇਂ ਕੱਲ ਉਮੀਦ ਨਹੀਂ ਤੀ ਵੀ ਮੈਨੂੰ ਮੇਰਾ ਕੇਕ ਜਿਵੇਂ ਮੈਨੂੰ ਉਮੀਦ ਨਹੀਂ ਤੀ ਕੇਕ ਮੇਰਾ ਹਲਵਾ ਬਣ ਜੂਗਾ, ਪਰ ਹਲਵਾ ਹੀ ਬਣ ਗਿਆ।
ਬਣ ਜੂਗਾ।
ਜੀ ਬਰਫੀਆਂ ਹੋ ਗਈਆਂ ਆਪਣੀਆਂ, ਬਣ ਗਈਆਂ, ਕੱਟ ਵੱਢ ਲੀਆਂ।
यार, ये गलत बात है।
ਸਭ ਤੋਂ ਪਹਿਲਾਂ ਦੇਖਿਓ,
अब मुझे सिर्फ दो ही चीजें दिख रही थी, बहुत पुलिस और बहुत लोग। पर एक्चुअली किसी को पता नहीं था if you will come or not. सब लोग मेरी तरह बस एक ही चीज के साथ रुके हुए थे।
ਖਾ ਕੇ ਦੇਖੋ ਵੀ ਐਨ ਬਰਫੀ ਓ ਬਣ ਗਈ ਇਹ, ਮੈਨੂੰ ਤਾਂ ਵਧੀਆ ਲੱਗੀ। ਲੈ ਯੂਵੀ, ਲੈ ਫੜੀ।
ਬਰਫੀ ਬਣ ਗਈ। ਐਨ ਵਧੀਆ ਬਣ ਗਈ ਬਰਫੀ।
ਵਧੀਆ ਬਣ ਗਈ ਐਨ।
ਹੂੰ।
ਮੈਂ ਵੀ ਮਾੜੀ ਜਿਹੀ ਖਾ ਕੇ ਦੇਖੀ ਤੀ, ਐਨ ਵਿੱਚ ਤੇ ਨਰਮ ਵਧੀਆ ਵੀ ਲੱਡੂ ਵਾਂਗੂ ਨੂੰ ਲੱਗ ਰਹੀ, ਜਿਵੇਂ ਪਹਿਲਾਂ ਮੈਂ ਜਦ ਬਿਨਾਂ ਚਾਸ਼ਨੀ ਵਾਲੀ ਬਣਾਈ ਤੀ, ਲੱਡੂ ਵਾਂਗਣ ਲੱਗ ਰਹੀ ਤੀ।
ਨਾ, ਉਹ ਤਾਂ ਲੱਡੂਆਂ ਵਾਂਗੂ ਲੱਗਦੇ ਆ, ਤਾਂ ਬਰਫੀ ਲੱਗਦਾ।
ਨਾ ਭੂਰ ਵੀ ਨਹੀਂ ਰਹੀ ਇਹ, ਵਧੀਆ ਕੱਟ।
ਇਹ ਬਰਫੀ ਟੁੱਟਦੀ ਵੀ ਨਹੀਂ ਹੈ।
ਹਾਂ, ਥੱਲੇ ਤਾਰ ਕੇ ਨਾ ਚਾਸ਼ਨੀ ਪਾ ਸਕਦੇ ਆ ਠੰਡੀ 'ਚ, ਕਿਉਂਕਿ ਠੰਡ ਵੀ ਦੁਬਾਰਾ ਗੈਸ ਤੇ ਨਹੀਂ ਆਪਾਂ ਧਰਨੀ, ਉਹ ਨਾਲ ਦੀ ਨਾਲ ਹੀ ਇਹ ਤਾਂ ਬਰਫੀ ਜੰਮੇ ਜਾਂਦੀ ਹੈ, ਨਾਲ ਦੀ ਨਾਲ ਜੰਮ ਗਈ ਤਾਂ ਟਾਈਮ ਹੀ ਨਹੀਂ ਲੱਗਿਆ ਇਹਨੂੰ।
ਹੂੰ। ਥੱਕਦੀ ਵੀ ਨਹੀਂ ਹੈ, ਉਹੀ ਜਿਹੇ ਲੱਗਦੇ ਜਿਵੇਂ ਮੁੱਲ ਦੀ ਹੈ।
ਹਾਂ। ਲੋ ਜੀ, ਅੱਜ ਦੀ ਯੂ ਵੀ ਆਵਾਜ਼ ਬੰਦ ਕਰ। ਸਾਡੀ ਵੀਡੀਓ ਅੱਜ ਦੀ ਇੱਥੇ ਤੱਕ ਸੀਗੀ। ਬਰਫੀਆਂ ਬਹੁਤ ਸਵਾਦ ਬਣੀਆਂ ਨੇ, ਤੁਸੀਂ ਵੀ ਘਰ ਟਰਾਈ ਕਰਕੇ ਦੇਖ ਸਕਦੇ ਹੋ, ਬਹੁਤ ਵਧੀਆ ਲੱਗੀਆਂ। ਬਸ ਬਰਫੀਆਂ ਬੁਰਫੀਆਂ ਹੀ ਆਉਂਦੀਆਂ ਮੈਨੂੰ ਬਣਾਉਣੀਆਂ, ਬਾਕੀ ਜਿਹੜੀ ਮੈਂ ਚੀਜ਼ ਪਹਿਲੀ ਵਾਰ ਹੋਰ ਦੂਜੀ ਟਰਾਈ ਕਰਦੀ ਹਾਂ ਕੇਕ ਕੂਕ, ਉਹ ਤਾਂ ਇਹੋ ਜਿਹੇ ਬਣਦੇ ਨੇ ਫਿਰ ਮੇਰੇ ਤੋਂ, ਹੈ ਨਾ। ਤੇ ਹੁਣ ਮਿਲਾਂਗੇ ਤੁਹਾਨੂੰ ਆਪਣੇ ਅਗਲੀ ਵਲੌਗ 'ਚ, ਤੇ ਜਾਂਦੇ ਜਾਂਦੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।